ਸਰ ਮੇਰਾ ਨਾਮ ਮਨਜੀਤ ਘੋੜਾ ਆਸ਼ਾ ਵਰਕਰ ਆ। ਮੈਂ ਅੱਜ ਡੇਂਗੂ ਪ੍ਰਤੀ ਜਾਗਰੂਕਤਾ ਲਈ ਸਪੀਚ ਕਰਨ ਆਇਆ ਹਾਂ। ਹਾਂਜੀ ਸਰ ਅਸੀਂ ਆ ਬੱਸ ਤਾਂ 2 ਹਫ਼ਤੇ ਹੋ ਗਏ ਸਾਨੂੰ ਇਹ ਡੇਂਗੂ ਪ੍ਰਤੀ ਰੈਲੀ ਕੱਢਦੇ ਆ ਨੂੰ ਸਟੂਡੈਂਟ ਹੈਗੇ ਸਾਡੇ ਨਾਲ ਤੇ ਅਸੀਂ ਅੱਜ ਸਿਵਲ ਹਸਪੀਟਲ ਸਮਰਾਲਾ ਤੋਂ ਲੈ ਕੇ ਡਾਕਟਰ ਤਰਕੀਉਤ ਦੀ ਅਗਵਾਈ ਹੇਠ ਗੁਰੂ ਨਾਨਕ ਰੋਡ ਤੋਂ ਹੁੰਦੇ ਹੋਏ ਸਾਰਾ ਏਰੀਆ ਕਵਰ ਕਰਕੇ ਵਾਪਸ ਆਵਾਂਗੇ। ਰੈਲੀ ਦਾ ਮਤਲਬ ਇਹ ਦਾ ਮਤਲਬ ਇਹੀ ਵੀ ਲੋਕਾਂ ਨੂੰ ਜਾਗਰੂਤ ਕਰਨਾ ਹੈ ਨਾ ਮੱਛਰ ਬਾਰੇ ਦੱਸਣਾ ਹੈ ਵੀ ਗੰਦਗੀ ਸਫਾਈ ਰੱਖਣੀ ਫ੍ਰਿਜਾਂ ਦੀ ਸਫਾਈ ਕੂਲਰ ਘਰਾਂ ਦੀ ਸਫਾਈ ਛੱਤਾਂ ਉੱਤੇ ਟਾਇਰ ਵਗੈਰਾ ਜਿਹੜੇ ਉਹਨਾਂ 'ਚ ਪਾਣੀ ਨਾ ਨਹੀਂ ਜਮਾ ਕਰਨਾ ਹੈਗਾ ਉਹਨਾਂ ਬਾਰੇ ਜਾਗਰੂਤ ਕਰਦਿਆਂ ਲੋਕਾਂ ਨੂੰ ਹੋਰ ਕੁਝ ਨਹੀਂ ਹੋਰ ਸਿਮ ਚਲਾਨ ਕੱਟੇ ਦੀ ਸੀ ਹਾਂਜੀ ਸਰ ਕਈ ਹਾਂਜੀ ਸਰ ਅਸੀਂ ਇਹ ਜਿਹੜਾ ਕਰ ਰਹੇ ਹਾਂ ਰੈਲੀ ਕਰ ਰਹੇ ਹਾਂ ਇਹਦੇ ਵਿੱਚ ਕਈ ਘਰਾਂ ਦੇ ਚਲਾਨ ਵੀ ਕੱਟੇ ਗਏ ਨੇ ਤੇ ਨਗਰਪਾਲਿਕਾ ਦੀ ਰੈਲੀ ਉਹਦੇ ਅਗਵਾਈ ਹੇਠ ਅਸੀਂ ਚਲਾਨ ਕੱਟਦੇ ਹਾਂ ਲੋਕਾਂ ਦੇ ਹਾਂ ਕੀ ਨਾਮ ਹੈ ਬੇਟਾ ਸਤਿ ਸ਼੍ਰੀ ਅਕਾਲ ਜੀ ਸਰ ਨੂੰ ਪਿਆਰ ਭਰੀ ਮੇਰਾ ਨਾਮ ਕੁਲਵਿੰਦਰ ਕੌਰ ਹੈ ਅਸੀਂ ਸਮਰਾਲਾ ਸਰਕਾਰੀ ਸਿਵਲ ਹਸਪੀਟਲ ਸਮਰਾਲਾ ਤੋਂ ਆਏ ਹਾਂ ਅਸੀਂ ਅਗਵਾਈ ਡਾਕਟਰ ਤਰਕਜੋਤ ਜੀ ਦੇ ਹੇਠ ਕਰ ਰਹੇ ਹਾਂ ਜਿਸ ਵਿੱਚ ਅਸੀਂ ਜਿਸ ਵਿੱਚ ਅਸੀਂ 2 ਹਫ਼ਤਿਆਂ ਤੋਂ ਚੱਲ ਰਹੇ ਡੇਂਗੂ ਬਾਰੇ ਡੇਂਗੂ ਬਾਰੇ ਸੂਚਿਤ ਕਰ ਰਹੇ ਹਾਂ ਲੋਕਾਂ ਨੂੰ ਜਾਗਰੂਤ ਕਰ ਰਹੇ ਹਾਂ ਜਿਸ ਦੇ ਅਸੀਂ ਦੱਸ ਰਹੇ ਹਾਂ ਕਿ ਡੇਂਗੂ ਕਿਸ ਤਰ੍ਹਾਂ ਪੈਦਾ ਹੁੰਦਾ ਹੈ ਅਤੇ ਇਸ ਦੇ ਲੱਛਣ ਕੀ ਹਨ ਤੇ ਇਸ ਤੋਂ ਇਸ ਦੇ ਬਚਾਅ ਕੀ ਹਨ ਇਹ ਅੱਜ ਜਿਹੜੀ ਡੇਂਗੂ ਦੇ ਖਾਤੇ ਹਾਂਜੀ ਡੇਂਗੂ ਦੇ ਪ੍ਰਤੀ ਅੱਜ ਰੈਲੀ ਕੱਢਣ ਲੱਗੇ ਹਾਂ ਹਾਂਜੀ ਅਸੀਂ ਅਸੀਂ ਅੱਜ ਇਹ ਜਿਹੜੀ ਰੈਲੀ ਆ ਉਹ ਇੱਕ ਡੇਂਗੂ ਦੇ ਡੇਂਗੂ ਦੇ ਉੱਤੇ ਕੱਢਣ ਲੱਗੇ ਹਾਂ ਜ ਜਿਹਦੇ ਵਿੱਚ ਅਸੀਂ ਦੱਸਾਂਗੇ ਕਿ ਬਚਾ ਕਿਵੇਂ ਕਰਨਾ ਹੈ ਤੇ ਇਹਦੇ ਲੱਛਣ ਕੀ ਹਨ ਇਸ ਤੋਂ ਬਚਿਆ ਕਿਵੇਂ ਜਾ ਸਕਦਾ ਹੈ ਪਾਣੀ ਕਿੱਥੇ ਖੜਾ ਨਹੀਂ ਕਰਨਾ ਹੈ ਇਹ ਸਾਫ ਪਾਣੀ ਵਿੱਚ ਹੁੰਦਾ ਹੈ ਇਸ ਤਰ੍ਹਾਂ ਦੀ ਅਸੀਂ ਕਈ ਸਾਰੀ ਜਾਣਕਾਰੀ ਦੇ ਕੇ ਉਹਨਾਂ ਲੋਕਾਂ ਨੂੰ ਜਾਗਰੂਤ ਕਰਾਂਗੇ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਬਿਲਕੁਲ ਵੀ ਪਤਾ ਨਹੀਂ ਹੈ ਲੱਛਣਾਂ ਬਾਰੇ ਦੱਸੋ ਜੋ ਵੀ ਲੱਛਣ ਇਸ ਦੇ ਮੁੱਖ ਲੱਛਣ ਹਨ ਜਿਵੇਂ ਕਿ ਬੁਖਾਰ ਬਹੁਤ ਤੇਜ਼ ਬੁਖਾਰ ਚੜਨਾ ਸਿਰਦਰਦ ਹੋਣਾ ਹੱਥਾਂ ਪੈਰਾਂ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਣਾ ਅਜਿਹੇ ਦਰਦ ਦੇ ਵਿੱਚ ਅਸੀਂ ਕੋਈ ਵੀ ਕਿਸੇ ਪ੍ਰਕਾਰ ਦੀ ਕੋਈ ਵੀ ਮੈਡੀਸਿਨ ਨਹੀਂ ਲੈਣੀ ਹੈ ਅਸੀਂ ਸਿੱਧੀ ਜਾ ਕੇ ਇੱਕ ਡਾਕਟਰ ਤੋਂ ਸਲਾਹ ਲੈਣੀ ਹੈ ਡਾਕਟਰ ਦੇ ਹਿਸਾਬ ਨਾਲ ਅਸੀਂ ਇਸ ਦੀ ਇਲਾਜ ਕਰਨਾ ਹੈ ਸਸ਼ੀਕਾ ਜੀ ਮੇਰਾ ਨਾਮ ਲਖਜੋਤ ਪਰ ਹੈ ਅਸੀਂ ਸਿਵਰ ਹਸਪਤਾਲ ਸੰਗਲਾਣਾ ਹੱਥੇ ਲੁਧਿਆਣਾ ਇੰਸਟੀਟਿਊਟ ਟਾਫ ਨਰਸਿੰਗ ਕਟਾਣੀ ਕਾਲਜ ਤੋਂ ਦੋ ਹਫਤੇ ਤੋਂ ਲੋਕਾਂ ਨੂੰ ਜਾਗਰੂਕ ਕਰ ਰਹੇ ਆਂ ਡੇਂਗੂ ਬਾਰੇ ਤੇ ਅੱਜ ਅਸੀਂ ਇੱਥੇ ਕੱਢਣ ਜਾ ਰਹੇ ਆਂ ਡੇਂਗੂ ਪ੍ਰਤੀ ਜਾਗਰੂਕ ਕਰਨ ਜਾ ਰਹੇ ਆਂ ਲੋਕਾਂ ਨੂੰ ਜਿਨ੍ਹਾਂ ਨੂੰ ਡੇਂਗੂ ਬਾਰੇ ਨਹੀਂ ਪਤਾ ਹੈ ਇਸ ਦੇ ਚੱਲਸੀ ਡੇਂਗੂ ਦੇ ਲੱਛਣ ਦੱਸਦੇ ਆਂ ਉਸ ਦੇ ਪ੍ਰਤੀ ਬਚਾਅ ਦੱਸਦੇ ਆਂ ਇਸ ਦੇ ਬਚਾਅ ਇਹ ਹਨ ਕਿ ਆਪਾਂ ਕੋਈ ਵੀ ਮੈਡੀਸਿਨ ਨਹੀਂ ਲੈਣੀ ਹੈਗੀ ਆਪਾਂ ਡਾਕਟਰ ਤੋਂ ਸਲਾਹ ਲੈਣੀ ਹੈ ਤੇ ਆਪਾਂ ਗਮਲੇ ਵਗੈਰਾ ਦੇ ਵਿੱਚ ਪਾਣੀ ਖੜਾ ਨਹੀਂ ਕਰਨਾ ਹੈਗਾ ਇੱਕ ਹਫ਼ਤੇ ਤੋਂ ਜ਼ਿਆਦਾ ਇਹ ਸਾਫ਼ ਪਾਣੀ ਦੇ ਵਿੱਚ ਪੈਦਾ ਹੁੰਦਾ ਹੈ ਤੇ ਆਪਾਂ ਕੂਲਰਾਂ ਦੀਆਂ ਜਾਲੀਆਂ ਦੇ ਵਿੱਚ ਜਿਹੜੇ ਤੂੜ ਹੁੰਦੇ ਆ ਉਹਨਾਂ ਨੂੰ ਆਪਾਂ ਜਲਾਉਣਾ ਵਾ ਸਿੱਟਣਾ ਨਹੀਂ ਹੈਗਾ ਜੇ ਆਪਾਂ ਸਿੱਟਾਂਗੇ ਤਾਂ ਬਾਰਿਸ਼ ਦਾ ਪਾਣੀ ਦੁਬਾਰਾ ਪਾ ਕੇ ਮੱਛਰ ਫਿਰ ਤੋਂ ਜਿੰਦਾ ਹੋ ਜਾਵੇਗਾ ਇਹ ਇਹਦੇ ਜਿਹੜੇ ਆ ਇਹ ਕਾਰਨ ਨਹੀਂ ਡੇਂਗੂ ਦੇ ਹੁੰਦੇ ਸੋ ਆਪਾਂ ਇਹਨਾਂ ਤੋਂ ਬਚਾ ਕਰਨਾ ਹੈ